ਸਰਕਾਰ ਦੀਆਂ ਅਸੀਂ ਜੜ੍ਹਾਂ ਹਿਲਾ ਦਾਂਗੇ। ਨਹੀਂ, ਸਾਡੇ ਬਕਾਏ ਦਾ ਬੋਝ ਆ, ਸਾਡੀਆਂ ਕਿਸ਼ਤਾਂ ਦਾ ਬੋਝ ਆ, ਸਾਡੇ ਕੈਸ਼ਲੈਸ ਦਾ ਬੋਝ ਆ। ਇਹੋ ਹੀ ਭਗਵੰਤ ਮਾਨ ਕਹਿੰਦਾ ਸੀ ਵੀ ਇਹ ਬਜ਼ੁਰਗੀ ਸਾਨੂੰ ਸਾਂਭ ਕੇ ਰੱਖਣੀ ਚਾਹੀਦੀ ਆ। ਅੱਜ ਸਾਂਭਣ ਦੀ ਥਾਂ ਸਾਨੂੰ ਇਹ ਸੜਕਾਂ ਦੇ ਉੱਤੇ ਰੋਲਣ ਡਿਆ ਵਾ। ਮੈਂ ਸਾਰਿਆਂ ਨੂੰ, ਪੈਨਸ਼ਨਰਾਂ ਨੂੰ, ਇੰਪਲਾਈਆਂ ਨੂੰ ਅਪੀਲ ਕਰਦਾ ਕਿ ਜੇ ਇਹ ਸਾਨੂੰ ਰੋਲਦਾ, 10% ਵੱਧ ਇਸ ਬੰਦੇ ਨੂੰ ਰੋਲੋ। ਆਉਣ ਵਾਲੇ ਸਮੇਂ ਦੇ ਵਿੱਚ ਚਾਰ ਇਲੈਕਸ਼ਨਾਂ ਵੀ ਆ ਰਹੀਆਂ, ਭਰਜੋਰ ਵਿਰੋਧ ਕਰੋ। ਅੱਜ ਅਸੀਂ ਸਾਰੇ ਬਜ਼ੁਰਗ, ਸਾਰੇ ਇੰਪਲਾਈਜ਼ ਇੱਥੇ ਜਿਹੜੇ ਹਜ਼ਾਰਾਂ ਦੇ ਹਿਸਾਬ ਨਾਲ ਘੱਟ ਤੋਂ ਘੱਟ 50,000 ਬੰਦਾ ਜਿਹੜਾ ਇਕੱਠਾ ਹੋ ਰਿਹਾ, ਅਸੀਂ ਵਿਧਾਨ ਸਭਾ ਵੱਲ ਮਾਰਚ ਕਰਾਂਗੇ। ਸਾਡੇ ਨਾਲੋਂ ਜ਼ਿਆਦਾ ਪੁਲਿਸ ਜਿਹੜੀ ਆ ਚਾਰ ਚੁਫੇਰੇ ਆ ਚੁੱਕੀ ਆ। ਕੀ ਇਹ ਲੋਕ ਰਾਜ ਆ? ਕੀ ਇਹ ਗੱਲ ਨੂੰ ਕਿਸੇ ਬੰਨੇ ਲਾਉਣ ਦਾ ਕੋਈ ਤਰੀਕਾ ਵਾ? ਕੀ ਭਗਵੰਤ ਮਾਨ ਨੂੰ ਨਹੀਂ ਪਤਾ ਵੀ ਇਹ ਕਿਉਂ ਇੱਥੇ
ਇੱਕ ਜਿਹੜੇ ਰਿਟਾਇਰਮੈਂਟ ਹੋਏ ਸਾਥੀ ਆ, ਉਹ 2006 ਤੇ 2011 ਤੱਕ ਜੋ ਜਿਹਨਾਂ 25 ਸਾਲ ਪੂਰੇ ਹੋ ਚੁੱਕੇ ਆ, ਉਹਨਾਂ ਦੀ ਪੈਨਸ਼ਨਾਂ ਕੀ ਚੱਕਰ ਆ ਜੀ?
ਦੇਖੋ, 1/12/11 ਤੋਂ ਤੇ ਉਹ 25 ਸਾਲ ਵਾਲੇ ਲੈ ਰਹੇ ਨੇ, ਪਹਿਲਿਆਂ ਨੂੰ ਕੁਝ ਵੀ ਨਹੀਂ ਮਿਲਿਆ। ਉਹਨਾਂ ਦੇ ਫਾਰਮੂਲਾ ਲਾ ਕੇ ਜਿਹਦੀ 33 ਸਾਲ ਤੋਂ ਥੱਲੇ ਸੀ ਪੈਨਸ਼ਨ, ਉਹ ਬਹੁਤ ਘੱਟ ਲੈ ਰਹੇ ਨੇ। ਸਾਡੇ ਪੈਨਸ਼ਨ ਜਿਹੜੇ ਨੇ, ਸਾਡੀਆਂ ਤੇ ਮੰਗਾਂ ਹੀ ਦੋ ਤਿੰਨ ਨੇ। 2.8 ਪੇ ਕਮਿਸ਼ਨ ਨੇ ਰਿਕਮੈਂਡ ਕੀਤਾ, ਜਿਹੜੀ ਇਹਨਾਂ ਨੇ ਕਮੇਟੀ ਪਾਈ, ਉਹਨੇ ਰਿਕਮੈਂਡ ਕਰਕੇ ਦਿੱਤਾ, ਹਾਲੇ ਤੱਕ ਲਾਗੂ ਨਹੀਂ, 113 ਹੀ ਲਾਗੂ ਆ, 15% ਮਲਟੀਪਲਾਈ ਕਰ। ਦੂਜੀ ਸਾਡੀ ਹੈਗੀ ਆ, ਅੱਗੇ ਵੀ ਸਰਕਾਰਾਂ ਨੇ ਦੋ ਵਾਰ ਜਿਹੜੇ ਸੀਨੀਅਰ ਸਿਟੀਜ਼ਨ ਸੀ, ਪੈਨਸ਼ਨ ਸੀ, ਉਹਨਾਂ ਨੂੰ ਬਕਾਇਆ ਯਕਮੁਸ਼ਤ ਦਿੱਤਾ ਇੱਕ ਇੱਕ ਕਿਸ਼ਤ ਦੇ ਵਿੱਚ। ਇਹਨਾਂ ਇੱਕ ਕਿਸ਼ਤ ਕੀ ਦੇਣੀ, ਹਾਲੇ ਤੱਕ ਸ਼ੁਰੂ ਵੀ ਨਹੀਂ ਕੀਤਾ। ਤੀਸਰਾ ਸਾਡਾ ਹੈਗਾ ਵਾ ਵੀ ਕਿਸ਼ਤਾਂ ਦਾ, ਕੇਂਦਰ ਨੇ ਤੇ 3% ਹੋਰ ਦੇਤੀ, 12 ਦੀ ਥਾਂ 15 ਬਣ ਗਈ। ਜਦੋਂ 15 ਬਣ ਗਈ, ਅਸੀਂ ਲੈਣ ਡਏ 38%, ਸਾਨੂੰ 15% ਹਜ਼ਾਰਾਂ ਰੁਪਈਆਂ ਦਾ ਜਿਹੜਾ ਵਾ ਉਹ ਘਾਟਾ ਪੈ ਰਿਹਾ। ਤੀਜਾ ਸਾਡਾ ਹੈਗਾ ਕੈਸ਼ਲੈਸ ਦਾ। ਅਸੀਂ ਕੈਸ਼ਲੈਸ ਇਹਨਾਂ ਨੇ ਮੰਨੀ ਸੀ ਵੀ ਤੁਹਾਨੂੰ ਇਸ ਉਮਰ ਦੇ ਵਿੱਚ, ਇਸ ਵੇਲੇ ਅਸੀਂ ਤਰਨਤਾਰਨ ਤੋਂ ਆਏ ਹਾਂ, ਮੈਂ ਜ਼ਿਲ੍ਹਾ ਪ੍ਰਧਾਨ ਤਰਨਤਾਰਨ ਅਜੀਤ ਸਿੰਘ ਫਤਿਹਚੰਦ। ਸਾਨੂੰ ਸਾਡੇ ਬੱਚੇ ਕਿਤੇ ਵਾਂਢੇ ਜਾਣਾ ਹੋਵੇ ਤੇ ਡਰਾਈਵਰ ਨਾਲ ਘੱਲਾਉਂਦੇ ਨੇ ਵੀ ਤੁਸੀਂ ਗੱਡੀ ਨਹੀਂ ਚਲਾਉਣੀ। ਅਸੀਂ ਏਡੀ ਏਡੀ ਦੂਰੋਂ ਅੱਜ ਬਜ਼ੁਰਗ ਆਏ ਆ, ਇਸ ਸਰਕਾਰ ਨੂੰ ਦੱਸਣ ਲਈ ਆਏ ਆ ਵੀ ਜੇ ਆਹ ਜੈਨੂਅਨ ਮੰਗਾਂ, ਕੱਲ੍ਹ ਸਾਡੇ ਵਿੱਚ ਤੁਸੀਂ ਬਹਿੰਦੇ ਸੀ, ਸਾਨੂੰ ਇਹ ਗੱਲ ਤੁਹਾਂ ਰਿਟਨ ਦਿੱਤਾ ਹਰਪਾਲ ਚੀਮੇ ਹੋਣਾਂ ਇਹਨਾਂ ਸਾਰਿਆਂ ਨੇ। ਇਹ ਮੰਗਾਂ ਜਿਹੜੀਆਂ ਇਹਨਾਂ ਤੇ ਕੋਈ ਬਹੁਤਾ ਜ਼ਿਆਦਾ ਭਾਰ ਨਹੀਂ ਪੈਂਦਾ। ਆਪਣੀਆਂ ਇਹ ਤਨਖਾਹਾਂ ਲੱਗੇ ਵਿਧਾਨ ਸਭਾ 'ਚ ਵਧਾਉਣ, ਡਬਲ ਤੋਂ ਟ੍ਰਿਪਲ ਲੱਗੇ ਕਰਨ, ਉਹਦਾ ਬੋਝ ਨਹੀਂ, ਸਾਡੇ ਬਕਾਏ ਦਾ ਬੋਝ ਆ, ਸਾਡੀਆਂ ਕਿਸ਼ਤਾਂ ਦਾ ਬੋਝ ਆ, ਸਾਡੇ ਕੈਸ਼ਲੈਸ ਦਾ ਬੋਝ ਆ। ਇਹੋ ਹੀ ਭਗਵੰਤ ਮਾਨ ਕਹਿੰਦਾ ਸੀ ਵੀ ਇਹ ਬਜ਼ੁਰਗੀ ਸਾਨੂੰ ਸਾਂਭ ਕੇ ਰੱਖਣੀ ਚਾਹੀਦੀ ਆ। ਅੱਜ ਸਾਂਭਣ ਦੀ ਥਾਂ ਸਾਨੂੰ ਇਹ ਸੜਕਾਂ ਦੇ ਉੱਤੇ ਰੋਲਣ ਡਿਆ ਵਾ। ਮੈਂ ਸਾਰਿਆਂ ਨੂੰ, ਪੈਨਸ਼ਨਰਾਂ ਨੂੰ, ਇੰਪਲਾਈਆਂ ਨੂੰ ਅਪੀਲ ਕਰਦਾ ਕਿ ਜੇ ਇਹ ਸਾਨੂੰ ਰੋਲਦਾ, 10% ਵੱਧ ਇਸ ਬੰਦੇ ਨੂੰ ਰੋਲੋ। ਆਉਣ ਵਾਲੇ ਸਮੇਂ ਦੇ ਵਿੱਚ ਚਾਰ ਇਲੈਕਸ਼ਨਾਂ ਵੀ ਆ ਰਹੀਆਂ, ਭਰਜੋਰ ਵਿਰੋਧ ਕਰੋ। ਅੱਜ ਅਸੀਂ ਸਾਰੇ ਬਜ਼ੁਰਗ, ਸਾਰੇ ਇੰਪਲਾਈਜ਼ ਇੱਥੇ ਜਿਹੜੇ ਹਜ਼ਾਰਾਂ ਦੇ ਹਿਸਾਬ ਨਾਲ ਘੱਟ ਤੋਂ ਘੱਟ 50,000 ਬੰਦਾ ਜਿਹੜਾ ਇਕੱਠਾ ਹੋ ਰਿਹਾ, ਅਸੀਂ ਵਿਧਾਨ ਸਭਾ ਵੱਲ ਮਾਰਚ ਕਰਾਂਗੇ।
ਸਾਡੇ ਨਾਲੋਂ ਜ਼ਿਆਦਾ ਪੁਲਿਸ ਜਿਹੜੀ ਆ ਚਾਰ ਚੁਫੇਰੇ ਆ ਚੁੱਕੀ ਆ। ਕੀ ਇਹ ਲੋਕ ਰਾਜ ਆ? ਕੀ ਇਹ ਗੱਲ ਨੂੰ ਕਿਸੇ ਬੰਨੇ ਲਾਉਣ ਦਾ ਕੋਈ ਤਰੀਕਾ ਵਾ? ਕੀ ਭਗਵੰਤ ਮਾਨ ਨੂੰ ਨਹੀਂ ਪਤਾ ਵੀ ਇਹ ਕਿਉਂ ਇੱਥੇ ਆਉਣ ਡਏ ਨੇ? ਅਸੀਂ ਤੇ ਇਹ ਗੱਲ ਕਹਿੰਦੇ ਆ ਮੁਲਾਜ਼ਮਾਂ ਨੂੰ ਵੀ ਤੇ ਪੈਨਸ਼ਨਰਾਂ ਨੂੰ ਵੀ। ਹੁਣ ਅਸੀਂ ਇੱਥੋਂ ਇਕੱਠ ਕਰ ਕਰਕੇ ਵੇਖ ਲਿਆ, ਸਾਨੂੰ ਇੱਥੇ ਐਲਾਨ ਅੱਜ ਹੋਏਗਾ ਵੀ ਇਹਦੇ ਤੋਂ ਨੈਕਸਟ ਸਟੈਪ ਜਿਹੜਾ ਹੋਰ ਸਖਤ ਲਿਆ ਜਾਵੇ। ਇੱਥੇ ਬਹਿ ਜਾਣ। ਅਸੀਂ ਵਾਅਦਾ ਕਰਦੇ ਵੀ ਤਰਨ ਤਾਰਨ ਤੋਂ ਸਾਡਾ 500 ਬੰਦਾ ਇੱਥੇ ਆਣ ਕੇ ਜਿਹੜੇ ਇੱਥੇ ਭੁੱਖ ਹੜਤਾਲ ਜਾਂ ਮਰਨ ਵਰਤ ਤੇ ਬਹਿਣਗੇ, ਅਸੀਂ 10 ਦਿਨ ਉਹਨਾਂ ਦੇ ਲਾਗੇ ਬਵਾਂਗੇ। ਸਰਕਾਰ ਨੂੰ ਕੁਛ ਤੇ ਸ਼ਰਮ ਆਉਣੀ ਚਾਹੀਦੀ ਆ ਨਾ। ਆਪਣੀਆਂ ਤਨਖਾਹਾਂ ਵਧਾਉਣ ਵਾਸਤੇ ਪੈਸੇ ਹੈਗੇ ਆ, ਫਾਲਤੂ ਖਰਚਾ ਵਾਸਤੇ ਪੈਸੇ ਹੈਗੇ ਆ, ਇਸ਼ਤਿਹਾਰ ਲਾਉਣ ਵਾਸਤੇ ਪੈਸੇ ਹੈਗੇ ਆ। ਐਤਕੀ ਮੁਲਾਜ਼ਮਾਂ ਨੂੰ ਤਨਖਾਹ ਵਾਸਤੇ ਕੋਈ ਪੈਸਾ ਪੈਸਾ ਨਹੀਂ ਔਰ ਜ਼ਿਲ੍ਹੇ ਵਾਈਜ਼ ਤਨਖਾਹ ਮਿਲੇਗੀ। ਜੇ ਕੀ ਗੱਲ ਅਸੀਂ ਨਹੀਂ ਦਿਸਦੇ? ਮੁਲਾਜ਼ਮ ਨਹੀਂ ਦਿਸਦੇ? ਹਰਿਆਣੇ ਦੇ ਵਿੱਚ ਮੁੱਖ ਮੰਤਰੀ ਕਹਿੰਦਾ ਪੁਰਾਣੀ ਪੈਨਸ਼ਨ ਲਾਗੂ ਕਰ ਦਿੱਤੀ, ਇਹ ਪਰਸੋਂ ਦਾ ਬਿਆਨ ਉਹਦਾ। ਅਸੀਂ ਸਕੂਲ ਵਧੀਆ ਬਣਾਤੇ, ਅਸੀਂ ਹਸਪਤਾਲ ਵਧੀਆ ਬਣਾਤੇ, ਮੁਲਾਜ਼ਮਾਂ ਦੀ ਮੰਗ ਹੀ ਕੋਈ ਨਹੀਂ ਰਹੀ, ਕਿਸਾਨਾਂ ਦੀ। ਅੱਜ ਕਿਸਾਨ ਵੀ ਇੱਥੇ ਚੰਡੀਗੜ੍ਹ ਬੈਠੇ, ਅਸੀਂ ਵੀ ਇੱਥੇ 39 ਸੈਕਟਰ ਦੇ ਵਿੱਚ ਆ ਕੇ ਇਕੱਠੇ ਹੋ ਰਹੇ ਆ। ਸੋ ਅਸੀਂ ਅਪੀਲ ਕਰਦੇ ਆ ਭਈ ਸਾਨੂੰ ਇੰਨਾ ਤੰਗ ਨਾ ਕੀਤਾ ਜਾਵੇ। ਆਉਣ ਵਾਲੇ ਸਮੇਂ 'ਚ ਨਹੀਂ ਤੇ ਅਸੀਂ ਹੋਰ ਬਹੁਤ ਵੱਡਾ ਤਗੜਾ ਐਕਸ਼ਨ ਲੈ ਕੇ ਇਸ ਸਰਕਾਰ ਦੀਆਂ ਅਸੀਂ ਜੜ੍ਹਾਂ ਹਿਲਾ ਦਾਂਗੇ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।